ਪੰਜ ਸਾਲ ਪਹਿਲਾਂ ਮੈਂ ਆਪਣੇ ਘਰ ਵਿੱਚ ਕੇਲੇ ਲਗਾ ਕੇ ਥੋੜ੍ਹੇ ਉਹਨਾਂ 'ਤੇ ਟਰਾਈ ਵੀ ਕੀਤੀ ਕਿ ਇੱਥੇ ਫਲ ਆ ਸਕਦਾ ਜਾਂ ਨਹੀਂ ਆ ਸਕਦਾ ਪੰਜਾਬ ਵਿੱਚ। ਅਤੇ ਇੱਕ ਏਕੜ ਹਲਦੀ ਲੱਗੀ ਮੇਰੇ ਕੋਲ ਅਤੇ ਤਿੰਨ ਏਕੜ ਮੇਰੇ ਕੋਲ ਕੇਲਾ ਲੱਗਿਆ। ਅਤੇ ਜੇ ਅਸੀਂ ਕਾਮਯਾਬ ਹੋ ਜਾਂਦੇ ਹਾਂ ਤਾਂ ਸਾਡੇ ਵੱਲ ਵੇਖ ਕੇ ਹੋਰ ਵੀ ਕਿਸਾਨ ਇਸ ਖੇਤੀ ਕਰਨਗੇ। ਸੋਲਾਂ ਸੌ ਬੂਟਾ ਇੱਕ ਕਿੱਲੇ ਦਾ ਲੱਗਦਾ ਅਤੇ ਇਹਦੇ ਵਿੱਚ ਵੀਹ ਤੋਂ ਪੱਚੀ ਕਿੱਲੋ, ਅਠਾਈ ਕਿੱਲੋ ਤੱਕ ਫਲ ਦਿੰਦਾ ਇੱਕ ਪੌਦਾ। ਛੇ ਸੱਤ ਲੱਖ ਦੇ ਕਰੀਬ ਇੱਕ ਏਕੜ ਦੇ ਵਿੱਚੋਂ ਆਮਦਨ ਹੈਗੀ ਇਹਦੀ। ਤਕਰੀਬਨ ਸੌ ਡੇਢ ਸੌ ਏਕੜ ਵਿੱਚ ਪੰਜਾਬ ਵਿੱਚ ਖੇਤੀ ਹੋ ਰਹੀ ਇਹਦੀ, ਅਤੇ ਉਹ ਖੇਤੀ ਕਰ ਰਹੇ, ਕਾਮਯਾਬ ਨੇ ਖੇਤੀ ਵਿੱਚ।
ਜਿੱਥੇ ਕਿਸਾਨ ਵੱਖਰੀ ਤੋਂ ਵੱਖਰੀ ਖੇਤੀ ਕਰਦੇ ਪਏ ਨੇ, ਕਣਕ ਝੋਨੇ ਤੋਂ ਇਲਾਵਾ ਖੇਤੀ ਕਰਦੇ ਪਏ, ਉੱਥੇ ਹੀ ਬ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਕਿਸਾਨ ਇੱਕ ਕਿਸਾਨ ਨੇ ਜਿਹੜੀ ਬੱਬਰੀ ਪਿੰਡ ਹੈ ਉਹ ਗੁਰ ਗੁਰਦਾਸਪੁਰ ਦੇ ਵਿੱਚ, ਉੱਥੇ ਹੀ ਉਹਨਾਂ ਨੇ ਇੱਕ ਕੇਲਿਆਂ ਦੀ ਖੇਤੀ ਕੀਤੀ ਹੈ, ਜਿਹੜੀ ਤਿੰਨ ਏਕੜ ਦੇ ਵਿੱਚ ਉਹਨਾਂ ਨੇ ਕਣਕ ਕੇਲਿਆਂ ਦੀ ਖੇਤੀ ਕੀਤੀ ਹੈ ਔਰ ਜਿਹੜੀ ਖੇਤੀ ਹੈ ਚੰਗਾ ਮੁਨਾਫਾ ਵੀ ਉਹ ਕਮਾ ਰਹੇ ਨੇ। ਔਰ 'ਤੇ ਆਪਾਂ ਗੱਲ ਵੀ ਕਰਦੇ ਕਿਸਾਨ ਦੇ ਨਾਲ ਵੀ ਜਿਹੜੇ ਇਹ ਕਣਕ ਝੋਨੇ ਤੋਂ ਇਲਾਵਾ ਜੇ ਖੇਤੀ ਕੀਤੀ ਤਾਂ ਕਿਉਂ ਇੱਧਰ ਨੂੰ ਹੋਏ, ਕਿੰਨਾ ਕੁ ਫਾਇਦਾ ਹੋਇਆ, ਉਹਨਾਂ ਨਾਲ ਗੱਲ ਵੀ ਕਰਦੇ। ਭਾਅ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ।
ਸਰ, ਇਹ ਕਣਕ ਝੋਨੇ ਤੋਂ ਇਲਾਵਾ ਇਹ ਖੇਤੀ ਵੱਲ ਕਿਸ ਤਰ੍ਹਾਂ ਪੈ ਗਏ ਤੁਸੀਂ?
ਇਹ ਖੇਤੀ ਦਾ ਮੈਨੂੰ ਸ਼ੌਂਕ ਵੀ ਸੀ ਅਤੇ ਪੰਜ ਸਾਲ ਪਹਿਲਾਂ ਮੈਂ ਆਪਣੇ ਘਰ ਵਿੱਚ ਕੇਲੇ ਲਗਾ ਕੇ ਥੋੜ੍ਹੇ ਉਹਨਾਂ 'ਤੇ ਟਰਾਈ ਵੀ ਕੀਤੀ ਕਿ ਇੱਥੇ ਫਲ ਆ ਸਕਦਾ ਜਾਂ ਨਹੀਂ ਆ ਸਕਦਾ ਪੰਜਾਬ ਵਿੱਚ, ਅਤੇ ਘਰ ਵਿੱਚ ਬਹੁਤ ਵਧੀਆ ਫਲ ਆਇਆ ਸੀ ਅਤੇ ਉਸ ਤੋਂ ਪ੍ਰੇਰਿਤ ਹੋ ਕੇ ਮੈਂ ਇਹ ਖੇਤੀ ਕੀਤੀ। ਪਹਿਲਾਂ ਅਸੀਂ ਕਣਕ ਕਣਕ ਝੋਨਾ ਲਗਾਉਂਦੇ ਸੀ, ਇੱਥੇ ਨਾਲ ਹਲਦੀ ਲਗਾਉਂਦੇ ਸੀ ਅਤੇ ਇੱਕ ਏਕੜ ਹਲਦੀ ਲੱਗੀ ਮੇਰੇ ਕੋਲ ਅਤੇ ਤਿੰਨ ਏਕੜ ਮੇਰੇ ਕੋਲ ਕੇਲਾ ਲੱਗਿਆ।
ਇਹਦੇ ਵੱਲ ਧਿਆਨ ਕਿਸ ਤਰ੍ਹਾਂ ਪਿਆ ਤੁਹਾਡਾ?
ਇਹਦੇ ਵੱਲ ਮੇਰਾ ਮਨ ਸੀ ਕਿ ਆਪਾਂ ਜੇ ਇੱਕ ਟਰਾਈ ਕਰਕੇ, ਰਿਸਕ ਲੈ ਕੇ ਅਤੇ ਇਹ ਖੇਤੀ ਕਰੀਏ ਅਤੇ ਜੇ ਅਸੀਂ ਕਾਮਯਾਬ ਹੋ ਜਾਂਦੇ ਹਾਂ ਤਾਂ ਸਾਡੇ ਵੱਲ ਵੇਖ ਕੇ ਹੋਰ ਵੀ ਕਿਸਾਨ ਇਸ ਖੇਤੀ ਕਰਨਗੇ ਅਤੇ ਆਪਾਂ ਪੰਜਾਬ ਨੂੰ ਖੁਸ਼ਹਾਲ ਕਰਾਂਗੇ, ਪਾਣੀ ਦਾ ਬਚਾਅ ਕਰਾਂਗੇ ਪਾਣੀ ਦਾ।
ਕਿੰਨੀ ਕੁ ਫਸਲ ਹੋ ਜਾਂਦੀ ਹੈ ਇਹਦੀ ਫਿਰ?
ਇਹ ਪਹਿਲੀ ਫਸਲ ਹੈ ਜੀ। ਇਹ ਅਸੀਂ ਪਿਛਲੇ ਪਿਛਲੇ ਸਾਲ ਜੁਲਾਈ ਵਿੱਚ ਸ਼ੁਰੂ ਕੀਤੀ ਸੀ ਇਹ, ਅਤੇ ਇਸ ਵਾਰ ਫਲ ਲੱਗਿਆ। ਹੁਣ ਹੁਣ ਫਲ ਉਸ ਤਰ੍ਹਾਂ ਔਸਤਨ ਮੈਂ ਮਤਲਬ ਕਿ ਪਹਿਲਾਂ ਜਿਹੜਾ ਸਰਵੇ ਕੀਤਾ ਹੈ, ਉਹਦੇ ਵਿੱਚ ਇਹ ਇਸ ਤਰ੍ਹਾਂ ਕਿ ਸੋਲਾਂ ਸੌ ਬੂਟਾ ਇੱਕ ਕਿੱਲੇ ਦਾ ਲੱਗਦਾ ਅਤੇ ਇਹਦੇ ਵਿੱਚ ਵੀਹ ਤੋਂ ਪੱਚੀ ਕਿੱਲੋ, ਅਠਾਈ ਕਿੱਲੋ ਤੱਕ ਫਲ ਦਿੰਦਾ ਇੱਕ ਪੌਦਾ, ਅਤੇ ਛੇ ਸੱਤ ਲੱਖ ਦੇ ਕਰੀਬ ਇੱਕ ਏਕੜ ਦੇ ਵਿੱਚੋਂ ਆਮਦਨ ਹੈਗੀ ਇਹਦੀ। ਅਤੇ ਇਹਦਾ ਖਰਚਾ ਹੈਗਾ ਇੱਕ ਲੱਖ ਰੁਪਇਆ ਸਾਲ ਦਾ, ਮਤਲਬ ਇੱਕ ਫਸਲ ਦਾ, ਅਤੇ ਤਿੰਨ ਸਾਲ ਜਾਂ ਚਾਰ ਸਾਲ ਇਹ ਫਲ ਫਸਲ ਚੱਲਦੀ ਹੈ।
ਇਹ ਦੇਖਿਆ ਜਾਏ ਤਾਂ ਪਹਿਲਾਂ ਪੰਜਾਬ 'ਚੋਂ ਬਾਹਰ ਲੱਗਦੀ ਸੀ ਜਾ ਕੇ, ਹੋਰ ਸਟੇਟਾਂ 'ਤੇ ਲੱਗਦੀ ਸੀ। ਤੁਸੀਂ ਪੰਜਾਬ 'ਚ ਕੀਤਾ ਕਿ ਇਹਦੇ ਨਾਲ ਔਖਾਈ ਨਹੀਂ ਗਈ, ਤੰਗੀ ਨਹੀਂ ਆਈ ਕਿਸੇ ਚੀਜ਼ ਦੀ ਤੁਹਾਨੂੰ?
ਤੰਗੀ ਸਾਨੂੰ ਕੋਈ ਨਹੀਂ ਆਈ ਲਗਾਉਣ ਵਿੱਚ। ਪਹਿਲਾਂ ਮੈਂ ਦੇਖਿਆ ਸੀ, ਰੋਪੜ ਜ਼ਿਲ੍ਹੇ ਵਿੱਚ ਗਏ ਸੀ ਆਪਾਂ ਅਤੇ ਉੱਥੇ ਲੱਗਿਆ ਹੋਇਆ, ਮਾਛੀਵਾੜੇ ਦੇ ਲਾਗੇ ਲੱਗਿਆ, ਲੁਧਿਆਣੇ ਲੱਗਿਆ ਹੋਇਆ ਕੇਲਾ।
ਤਕਰੀਬਨ ਸੌ ਡੇਢ ਸੌ ਏਕੜ ਵਿੱਚ ਪੰਜਾਬ ਵਿੱਚ ਖੇਤੀ ਹੋ ਰਹੀ ਹੈ ਇਹਦੀ, ਅਤੇ ਉਹ ਖੇਤੀ ਕਰ ਰਹੇ, ਕਾਮਯਾਬ ਨੇ ਖੇਤੀ ਵਿੱਚ ਉਹ।
ਇਹਦੇ ਨਾਲ ਜਿਹੜੇ ਵਿਭਾਗ ਹੈ, ਉਹਦੇ ਵੱਲੋਂ ਕੀ ਸਹਿਯੋਗ ਹੈ ਤੁਹਾਡਾ?
ਸਾਨੂੰ ਪੰਜਾਬ ਹੋਰਟੀਕਲਚਰ ਵੱਲੋਂ ਵੀ ਕਾਫੀ ਮਤਲਬ ਕਿ ਮਦਦ ਮਿਲਦੀ ਹੈ ਕਿ ਉਹ ਵੀ ਉਤਸ਼ਾਹਿਤ ਕਰਦੇ ਆ। ਬਾਕੀ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ, ਉਹਨਾਂ ਵੱਲੋਂ ਵੀ ਕਾਫੀ ਸਾਨੂੰ ਬਹੁਤ ਮਦਦ ਮਿਲੀ। ਡਾਕਟਰ ਕਰਨਵੀਰ ਸਿੰਘ ਨੇ ਉੱਥੇ, ਉਹਨਾਂ ਨੇ ਸਾਡੇ ਨਾਲ ਕਾਫੀ ਵਾਰ ਇੱਥੇ ਆ ਕੇ ਸਾਡੇ ਨਾਲ ਅਤੇ ਸਾਨੂੰ ਇਹਦੇ ਬਾਰੇ ਗਾਈਡ ਕੀਤਾ ਜੀ।
ਜਿਸ ਤਰ੍ਹਾਂ ਕਣਕ ਝੋਨਾ ਸੀਜ਼ਨ ਦਾ ਸੀਜ਼ਨ ਹੁੰਦਾ ਹੈ, ਕੇਲੇ ਵੀ ਉਸ ਤਰ੍ਹਾਂ ਹੀ ਹੈ ਕਿ ਬਾਰਾਂ ਮਹੀਨੇ ਦੀ ਫਸਲ ਹੈ?
ਇਹ ਫਸਲ ਚਾਰ ਸਾਲ ਦੀ ਹੈ ਜੀ ਘੱਟੋ ਘੱਟ। ਪਹਿਲੇ ਸਾਲ ਲਗਾਉਣੀ ਹੈ, ਫਿਰ ਇਹਨੂੰ ਆਪਾਂ ਜਦੋਂ ਫਸਲ ਕੱਟੀ ਜਾਣੀ ਹੈ ਅਤੇ ਨਾਲ ਇੱਕ ਪੌਦਾ ਹੋਰ ਰੱਖਿਆ ਗਿਆ ਅਗਲੇ ਸਾਲ ਵਾਸਤੇ। ਇਸ ਤਰ੍ਹਾਂ ਅਗਲੇ ਸਾਲ ਫਿਰ ਇੱਕ ਪੌਦਾ ਰੱਖਣਾ, ਜਿਹੜਾ ਹੁਣ ਉਹਨੇ ਫਸਲ ਦੇ ਦਿੱਤੀ ਹੈ, ਐਤਕੀ ਫਸਲ ਕੱਟੀ ਜਾਣੀ ਅਤੇ ਨਾਲ ਪੌਦਾ ਤਿਆਰ ਹੋ ਜਾਣਾ। ਤਿੰਨ ਸਾਲ ਚਾਰ ਸਾਲ ਚੱਲਦੀ ਫਸਲ, ਲਗਾਉਣੀ ਇੱਕ ਵਾਰੀ ਪੈਂਦੀ ਹੈ।
ਤੇ ਫਿਰ ਤੁਹਾਡੇ ਕੋਲ ਸਲਾਹ ਵੀ ਲੈਣ ਆਉਂਦੇ ਹੋਣਗੇ, ਤੁਹਾਨੂੰ ਕਹਿੰਦੇ ਵੀ ਹੋਏਗੀ ਕਣਕ ਝੋਨੇ ਤੋਂ ਇਲਾਵਾ ਤੁਸੀਂ ਆਹ ਕਿ- ਕਿਹੜੀ ਖੇਤੀ ਕਰ ਲਈ ਤੁਸੀਂ ਅਲੱਗ ਹੀ ਤਰ੍ਹਾਂ ਦੀ?
ਪਹਿਲਾਂ ਤਾਂ ਲੋਕੀ ਮਖੌਲ ਕਰਦੇ ਸੀ ਸਾਨੂੰ ਕਿ ਤੁਸੀਂ ਕਿਹੜੇ ਪਾਸੇ ਪੈ ਗਏ ਹੋ, ਇਹ ਕੇਲਾ ਹੁੰਦਾ ਨਹੀਂ ਇੱਥੇ, ਇਹ ਕੇਲਾ ਉੱਧਰ ਹੀ ਹੁੰਦਾ ਜਿੱਧਰ ਗਰਮੀ ਜਾਂਦੀ ਹੈ, ਇੱਥੇ ਸਰਦੀਆਂ 'ਚ। ਅਤੇ ਸਰਦੀ 'ਚ ਵਾਕਈ ਇਹਨੂੰ ਦਿੱਕਤ ਆਉਂਦੀ ਹੈ ਦੋ ਤਿੰਨ ਮਹੀਨੇ ਅਤੇ ਪਰ ਇਹ ਦੂਸਰੀਆਂ ਸਟੇਟਾਂ 'ਚ ਨੌ ਮਹੀਨੇ ਬਾਅਦ ਫਸਲ ਦੇ ਦਿੰਦੀ ਹੈ, ਫਲ ਦੇ ਜਾਂਦਾ, ਅਤੇ ਸਾਡੇ ਇੱਥੇ ਬਾਰਾਂ ਤੇਰਾਂ ਮਹੀਨੇ ਵਿੱਚ ਫਲ ਦਿੰਦਾ। ਉਹ ਤਿੰਨ ਮਹੀਨੇ ਵਿੱਚੋਂ ਕੱਢੇ ਜਾਂਦੇ ਆ ਸਰਦੀ ਵਾਲੇ।
ਉਹਦੀ ਵਿਕਰੀ ਜਿਹੜੀ ਵਿਕਰੀ ਫਿਰ ਇਹ ਕਿਸ ਤਰ੍ਹਾਂ ਕਰਦੇ ਆ?
ਵਿਕਰੀ ਤਕਰੀਬਨ ਪੰਜਾਬ ਦੇ ਵਿੱਚ ਹਰ ਮਹੀਨੇ ਪੱਚੀ ਪੱਚੀ ਤੋਂ ਤੀਹ ਹਜ਼ਾਰ ਕੁਆਂਟਲ ਕੇਲਾ ਵਿਕਦਾ ਸਾਡੇ ਪੰਜਾਬ 'ਚ ਹਰ ਮਹੀਨੇ। ਅਤੇ ਇੱਥੇ ਖੇਤੀ ਕੋਈ ਨਹੀਂ ਹੈਗੀ, ਅਤੇ ਜੇ ਬਾਹਰੋਂ ਲਿਆ ਕੇ ਲੋਕ ਵੇਚਦੇ ਤਾਂ ਸਾਡੇ ਕੋਲ ਹੀ ਲੈ ਕੇ ਵੇਚਣਗੇ, ਸਾਨੂੰ ਮਾਰਕੀਟ ਦੀ ਕੋਈ ਪ੍ਰੋਬਲਮ ਨਹੀਂ ਆਏਗੀ।
ਇੱਕ ਕੇਲਾ ਐਸਾ ਐਸਾ ਫਲ ਹੈ ਜਿਹੜਾ ਬਾਰਾਂ ਮਹੀਨੇ ਚੱਲਦਾ ਹੈ, ਕੋਈ ਵੀ ਕਿਤੇ ਲੋੜ ਪੈਂਦੀ ਕੇਲਾ ਹੀ ਲੈ ਕੇ ਜਾਂਦੇ, ਕੇਲੇ ਫਲ ਹੁੰਦਾ ਹੈ ਨਾ।
ਹਾਂਜੀ।
ਅਤੇ ਉਹਦਾ ਵੀ ਫਿਰ ਫਾਇਦਾ ਬਹੁਤ ਜ਼ਿਆਦਾ ਮਿਲਦਾ ਹੈ ਕਿਉਂਕਿ ਬਾਰਾਂ ਮਹੀਨੇ ਦੀ ਫਸਲ ਚੱਲਦੀ ਹੈ ਨਾਲ।
ਹਾਂਜੀ, ਇਹ ਮਤਲਬ ਸਾਡੇ ਬਾਰਾਂ ਮਹੀਨੇ ਨਹੀਂ ਚੱਲੂਗੀ, ਸਾਡੇ ਅਕਤੂਬਰ, ਨਵੰਬਰ ਅਤੇ ਅੱਧ ਦਸੰਬਰ ਤੱਕ ਇਹਦਾ ਫਲ ਲੱਥ ਜਾਏਗਾ, ਅਤੇ ਉਦੋਂ ਫਸਲ ਦੀ ਰੇਟ ਵੀ ਕਾਫੀ ਹੁੰਦਾ, ਕਿਉਂਕਿ ਉਦੋਂ ਤਿਉਹਾਰ ਹੁੰਦੇ ਨੇ ਕਾਫੀ, ਜਿਸ ਤਰ੍ਹਾਂ ਦੀਵਾਲੀ ਆ ਗਈ, ਹੋਰ ਦੁਸਹਿਰਾ ਆ ਗਿਆ, ਉਦੋਂ ਫਲ ਇਹ ਲੱਥਣਾ ਅਤੇ ਉਦੋਂ ਰੇਟ ਰੂਟ ਕਾਫੀ ਹੋ ਜਾਂਦੇ ਆ। ਅਤੇ ਬਾਕੀ ਸਟੇਟਾਂ ਵਿੱਚ ਉਦੋਂ ਜਿਹੜਾ ਫਲ ਘੱਟ ਲੱਥਦਾ, ਅਤੇ ਜੇ ਪੰਜਾਬ ਵਿੱਚ ਖੇਤੀ ਕੀਤੀ ਜਾਏ ਤਾਂ ਉਹਨਾਂ ਮਹੀਨਿਆਂ ਵਿੱਚ ਚੰਗੇ ਪੈਸੇ ਵੱਟੇ ਜਾ ਸਕਦੇ ਆ ਫਲ ਦੇ।
ਦੇਖਿਆ ਤੁਸੀਂ ਕਿਸਾਨ ਨੇ ਜਿਹੜੀ ਹੈ ਕੇਲੇ ਦੀ ਖੇਤੀ ਕੀਤੀ ਔਰ ਚੰਗਾ ਮੁਨਾਫਾ ਵੀ ਇਹਨਾਂ 'ਚ ਕਮਾ ਰਹੇ। ਉਹਨਾਂ ਨੇ ਕਿਹਾ ਵੀ ਜਿਹੜਾ ਕਣਕ ਝੋਨੇ ਦੀ ਖੇਤੀ ਕਰਨੀ ਤੇ ਉਹਦੇ ਨਾਲ ਚੰਗਾ ਵੀ ਇਹ ਜਿਹੜੀ ਇਹ ਖੇਤੀ ਹੈ, ਇਹਦੇ ਨਾਲ ਜਿਹੜਾ ਪਾਣੀ ਦਾ ਬਚਾਅ ਵੀ ਹੁੰਦਾ ਹੈ ਔਰ ਚੰਗਾ ਮੁਨਾਫਾ ਵੀ ਆਉਂਦਾ ਹੈ। ਮੈਂ ਗੁਰਦਾਸਪੁਰ ਤੋਂ ਵਿੱਕੀ ਮਲਿਕ।